ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ Canada 'ਚ, ਅੱਜ ਨਹੀਂ ਮਾਫ ਕਰਨਾ, ਪਰ ਟੂਰਨਾਮੈਂਟ ਆ ਰਿਹਾ ਜਲਦੀ ਅਗਲਾ ਕੱਪ Canada 'ਚ, ਜਿੱਥੇ ਕਿ ਪਾਕਿਸਤਾਨ ਦੇ ਵੀ ਲਗਭਗ ਸਾਰੇ ਖਿਡਾਰੀ ਪਹੁੰਚ ਗਏ ਤੇ ਮੇਰੇ ਵੀਰੋ ਇੰਡੀਆ ਵਾਲੇ ਵੀ ਖੇਡਣਗੇ, ਤਾਂ ਪੂਰਾ ਵਧੀਆ ਜਾਣੀ ਕਿ ਆਪਾਂ ਨੂੰ ਮੈਚ ਆਉਣ ਵਾਲੇ ਕੱਪ ਤੇ ਦੇਖਣ ਨੂੰ ਮਿਲਣੇ ਆ। ਇਹ ਟੂਰਨਾਮੈਂਟ GTA kabaddi cup ਆ ਮੇਰੇ ਵੀਰੋ, 15 ਜੂਨ ਦੇ ਦਿਨ, ਜਾਣੀ ਕਿ ਇੱਕ ਅੱਧਾ ਦਿਨ ਹੀ ਰਹਿ ਗਿਆ, ਇੱਕ ਦੋ ਦਿਨ, ਤੇ ਮੇਰੇ ਵੀਰੋ ਸਿਰੇ ਦਾ ਮੇਲਾ ਹੋਣਾ ਇਹ ਵੀ Canada 'ਚ ਅਗਲਾ ਕਬੱਡੀ ਕੱਪ। ਪਿਛਲੇ ਕੱਪ ਤੇ ਦਰਸ਼ਕ ਕਹਿ ਰਹੇ ਆ ਵੀ ਸਵਾਦ ਨਹੀਂ ਆਇਆ ਉਹਨਾਂ, ਜੱਗੂ ਵੀ ਜੋ ਹੈ ਲਗਭਗ ਡਾਊਨ ਜਾਈ ਖੇਡਿਆ ਪਿਛਲੇ ਕੱਪ ਤੇ, ਪੂਰਾ ਫਿੱਟ ਨਹੀਂ, ਪਰ ਇਸ ਟੂਰਨਾਮੈਂਟ ਤੇ ਉਮੀਦ ਆ ਵੀ ਜੱਗੂ ਦੀ ਗੇਮ ਵੀ ਵਧੀਆ ਦੇਖਣ ਨੂੰ ਮਿਲੂਗੀ, ਕਿਉਂਕਿ ਖਿਡਾਰੀ ਆ ਸਾਰੇ ਹੀ ਖੇਡਣੇ ਆ, ਪਾਲਾ ਖੇਡਣਾ, ਖੁਸ਼ੀ ਖੇਡਣਾ, Canada 'ਚ ਹੀ ਹੁਣ ਧੁੰਮਾਂ ਪੈਂਦੀਆਂ ਮੇਰੇ ਵੀਰੋ, ਹਰ ਮੈਚ ਹੀ ਐਨ ਚੋਟੀ ਦਾ ਹੁੰਦਾ ਤੇ ਇਸ ਟੂਰਨਾਮੈਂਟ ਤੇ ਵੀ ਸਿਰਾ ਲੱਗਣਾ, ਯਾਨੀ ਕਿ GTA kabaddi cup. ਇਨਾਮ ਵੀ ਮੇਰੇ ਵੀਰੋ ਕਰੋੜਾਂ ਦੇ ਵਿੱਚ ਆ, ਜੋ ਆ ਲਿਸਟ ਵੀ ਆ ਚੁੱਕੀ ਆ ਮੇਰੇ ਕੋਲ। GTA kabaddi cup ਦਾ ਮੈਟਰੋ ਪੰਜਾਬੀ ਦੇ ਨਾਲ ਮੈਚ ਫਸਿਆ ਹੋਇਆ, ਇਹ ਲਿਸਟ ਵੀ ਆ ਗਈ ਆ ਮੈਚਾਂ ਦੀ ਤੇ ਮੇਰੇ ਵੀਰੋ ਭਿੜਨੇ ਆ ਮੈਚ, ਤੁਸੀਂ ਦੇਖ ਸਕਦੇ ਹੋ। ਟੀਮਾਂ ਵੀ ਚੋਟੀ ਚੋਟੀ ਦੀਆਂ ਤਾਂ ਬਣੀਆਂ ਹੀ ਹੋਈਆਂ, ਖਿਡਾਰੀ ਸਾਰੇ ਹੀ ਤੁਹਾਨੂੰ ਪਤਾ ਬਈ ਪਾਲਾ, ਦੁੱਲਾ, ਖੁਸ਼ੀ, ਉਬੈਦੁੱਲਾ ਰਾਜਪੂਤ, ਐਰੋ ਜੈਰੋ ਚਵੇਜ ਮੇਰੇ ਵੀਰੋ ਬਹੁਤ ਤਗੜੇ ਖਿਡਾਰੀ ਆ। ਮੈਟਰੋ ਪੰਜਾਬੀ ਦੀ ਵੀ ਭਾਰੀ ਟੀਮ ਆ, ਦੁੱਲੇ ਹੁਣਿਆਂ ਦੀ ਇੰਟਰਨੈਸ਼ਨਲ ਕਲੱਬ ਵੀ ਪੂਰੀ ਤਗੜੀ ਆ, ਓਨਟਾਰੀਓ ਦੇ ਵਿੱਚ ਵੀ ਪਿੰਦੂ, ਵਾਹਿਗੁਰੂ, ਜੈਰੋ ਚਵੇਜ ਹੁਣੀ ਆ, GTA club 'ਚ ਵੀ ਫਰਿਆਦ ਹੁਣੀ ਮੇਰੇ ਵੀਰੋ। ਸਿਰੇ ਦੀਆਂ ਟੀਮਾਂ ਸਾਰੀਆਂ ਹੀ ਤੇ ਟੌਪ ਦੇ ਖਿਡਾਰੀਆਂ ਨਾਲ ਇੱਥੇ ਤੁਹਾਨੂੰ ਮੈਚ ਦੇਖਣ ਨੂੰ ਮਿਲਣੇ ਆ। ਦੇਖਾਂਗੇ ਆਹ ਮੇਲਾ ਕਿਹੜਾ ਜਿੱਤੂ, ਕਿਹੜੀ ਟੀਮ ਜਿੱਤੂਗੀ। ਮੇਰੇ ਵੀਰੋ ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜ਼ਰੂਰ ਕਰ ਜਿਆ ਕਰੋ, ਕਿਉਂਕਿ ਇਹ ਤਾਂ ਫ੍ਰੀ ਆ ਯਾਰ, ਬਿਲਕੁਲ ਫ੍ਰੀ ਦੀ ਚੀਜ਼ ਤਾਂ ਛੱਡੀ ਦੀ ਨਹੀਂ ਹੁੰਦੀ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।